ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਪਹਿਲੀ ਵਾਰ ਹੋ ਰਿਹਾ ਹੈ ਕਿ ਸੁਪਰੀਮ ਕੋਰਟ ਵੱਲੋਂ ਇੱਕ ਵੱਡਾ ਫੈਸਲਾ ਲੈਤਾ ਗਿਆ ਹੈ ਗਰੀਬ ਤਬਕੇ ਦੇ ਲਈ ਜਾਂ ਦਲਿਤ ਵਰਗ ਦੇ ਲਈ, ਐਸ ਸੀ ਤੇ ਐਸ ਸੀ ਕਾਸਟ ਦੇ ਵਾਸਤੇ, ਠੀਕ ਹੈ ਜੀ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਪਹਿਲੀ ਵਾਰ ਸਟਾਫ ਲਈ ਰਾਖਵਾਂਕਰਨ ਨੀਤੀ ਲਾਗੂ। ਸੋ ਹੁਣ ਸੁਪਰੀਮ ਕੋਰਟ ਦਾ ਇੱਕ ਵੱਡਾ ਫੈਸਲਾ ਆ ਚੁੱਕਿਆ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਜਿੰਨੀਆਂ ਵੀ ਰਿਕਰੂਟਮੈਂਟਸ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਹੈਗਾ ਰਿਜ਼ਰਵੇਸ਼ਨ ਰੱਖੀ ਗਈ ਹੈ ਐਸ ਸੀ ਤੇ ਐਸ ਟੀ ਕੈਂਡੀਡੇਟ ਵਾਸਤੇ ਜਾਂ ਜਿਹੜੀਆਂ ਜਿੰਨੀਆਂ ਵੀ ਰਿਜ਼ਰਵ ਕੈਟਾਗਰੀਜ਼ ਆਉਂਦੀਆਂ। ਸੋ ਕੀ ਹੈ ਸਾਰੀ ਜਾਣਕਾਰੀ ਆਪਾਂ ਪਤਾ ਕਰ ਲੈਂਦੇ ਹਾਂ। ਸੋ ਦੇਸ਼ ਦੀ ਸਰਵਉੱਚ ਅਦਾਲਤ ਨੇ ਇੱਕ ਵੱਡਾ ਫੈਸਲਾ ਲਿਆ ਹੈ। ਹੁਣ ਸੁਪਰੀਮ ਕੋਰਟ ਵਿੱਚ ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਜਨਜਾਤੀ ਸ਼੍ਰੇਣੀ ਲਈ ਸਟਾਫ ਦੀ ਭਰਤੀ ਵਿੱਚ ਰਾਖਵਾਂਕਰਨ ਲਾਗੂ ਹੋਵੇਗਾ। ਸੋ ਸੁਪਰੀਮ ਕੋਰਟ ਦੇ ਵਿੱਚ ਜਿੰਨੀਆਂ ਵੀ ਭਰਤੀ ਕੀਤੀ ਜਾਂਦੀ ਹੈ, ਛੋਟੇ ਤੋਂ ਲੈਵਲ ਤੋਂ ਲੈ ਕੇ ਜੱਜ ਸਾਹਿਬਾਨ ਤੱਕ, ਸੋ ਉਸ ਦੇ ਵਿੱਚ ਜਿਹੜੀਆਂ ਅਨੁਸੂਚਿਤ ਜਾਤੀ ਤੇ ਅਨੁਸੂਚਿਤ ਜਨਜਾਤੀ ਲਈ ਰਾਖਵਾਂਕਰਨ ਹੋਵੇਗਾ। ਸੁਪਰੀਮ ਕੋਰਟ ਨੇ ਆਪਣੇ ਪਚੱਤਰ ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਇਤਿਹਾਸਕ ਫੈਸਲਾ ਲੈਂਦੇ ਹੋਏ ਐਸ ਸੀ ਅਤੇ ਐਸ ਟੀ ਸ਼੍ਰੇਣੀ ਲਈ ਮੁਲਾਜ਼ਮਾਂ ਦੀ ਸਿੱਧੀ ਭਰਤੀ ਅਤੇ ਤਰੱਕੀ ਵਿੱਚ ਰਾਖਵਾਂਕਰਨ ਦੀ ਰਸਮੀ ਨੀਤੀ ਲਾਗੂ ਕੀਤੀ ਹੈ। ਸੋ ਦੋਸਤੋ, ਪਚੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਇਹ ਹੋ ਰਿਹਾ ਕਿ ਜਦੋਂ ਸੁਪਰੀਮ ਕੋਰਟ ਦੇ ਵਿੱਚ ਛੋਟੀ ਪੋਸਟ ਤੋਂ ਲੈ ਕੇ ਜੱਜ ਸਾਹਿਬਾਨ ਤੱਕ ਜਿਹੜਾ ਉਹ ਸਿੱਧੀ ਭਰਤੀ ਹੋਈ, ਚਾਹੇ ਪ੍ਰਮੋਸ਼ਨ ਹੋਈ, ਉਹਦੇ ਵਿੱਚ ਐਸ ਸੀ ਤੇ ਐਸ ਟੀ ਕੈਂਡੀਡੇਟਸ ਦਾ ਜਿਹੜਾ ਉਹ ਰਾਖਵਾਂਕਰਨ ਹੋਵੇਗਾ। ਇਹ ਬਦਲਾਵ chief justice B R Gavai ਦੇ ਕਾਰਜਕਾਲ ਦੌਰਾਨ ਹੋਇਆ ਹੈ। ਉਹ ਅਨੁਸੂਚਿਤ ਜਾਤੀ ਤੋਂ ਆਉਣ ਵਾਲੇ ਦੂਜੇ ਸੀ ਜੀ ਆਈ ਸਨ। ਚੌਵੀ ਜੂਨ ਨੂੰ ਸੁਪਰੀਮ ਕੋਰਟ ਦੇ ਸਾਰੇ ਮੁਲਾਜ਼ਮਾਂ ਨੂੰ ਜਾਰੀ ਇੱਕ ਸਰਕੂਲਰ ਵਿੱਚ ਇਹ ਫੈਸਲੇ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਵਿਵਸਥਾ ਦੇ ਲਾਗੂ ਹੋ ਜਾਣ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਸਟਾਫ ਦੀ ਸਿੱਧੀ ਭਰਤੀ ਅਤੇ ਤਰੱਕੀਆਂ ਵਿੱਚ ਐਸ ਸੀ ਕੈਟਾਗਰੀ ਲਈ ਪੰਦਰਾਂ ਫੀਸਦੀ ਅਤੇ ਐਸ ਟੀ ਕੈਟਾਗਰੀ ਲਈ ਸੱਤ ਪੁਆਇੰਟ ਪੰਜ ਫੀਸਦੀ ਸੀਟਾਂ ਰਾਖਵੀਆਂ ਹੋਣਗੀਆਂ। ਸੋ ਦੋਸਤੋ, ਬਹੁਤ ਵੱਡੀ ਜਿਹੜੀ ਅਪਡੇਟ ਕਹਿ ਸਕਦੇ ਹਾਂ ਜਾਂ ਬਹੁਤ ਵੱਡੀ ਖੁਸ਼ਖਬਰੀ ਜਿਹੜੇ ਹੈਗੇ ਗਰੀਬ ਤਬਕੇ ਦੇ ਲਈ ਹੈ, ਦਲਿਤ ਵਰਗ ਦੇ ਲਈ ਹੈ ਕਿ ਸੁਪਰੀਮ ਕੋਰਟ ਨੇ ਪਹਿਲੀ ਵਾਰ ਪਚੱਤਰ ਸਾਲਾਂ ਦੇ ਵਿੱਚ ਇੱਕ ਵੱਡਾ ਫੈਸਲਾ ਜਿਹੜੇ ਹੈਗੇ ਚੀਫ ਜਸਟਿਸ ਸੀ ਜੇ ਆਈ ਨੇ ਜਿਹੜਾ ਉਹ ਕੀਤਾ, ਠੀਕ ਹੈ ਜੀ, ਕਿ ਹੁਣ ਸੁਪਰੀਮ ਕੋਰਟ ਦੇ ਵਿੱਚ ਜਿੰਨੀ ਵੀ ਭਰਤੀ ਹੁੰਦੀ ਹੈ, ਕਿਸੇ ਵੀ ਕੈਟਾਗਰੀ ਦੀ ਲਾ ਲਓ ਜਾਂ ਕਿਸੇ ਵੀ ਪੋਸਟ ਦੇ ਉੱਪਰ, ਤਾਂ ਉਹਦੇ ਵਿੱਚ ਐਸ ਸੀ ਦਾ ਜਿਹੜਾ ਉਹ ਪੰਦਰਾਂ ਪਰਸੈਂਟ ਜਿਹੜਾ ਹਿੱਸਾ ਹੋਊਗਾ ਅਤੇ ਐਸ ਟੀ ਦਾ ਸੱਤ ਪੁਆਇੰਟ ਪੰਜ ਫੀਸਦੀ ਸੀਟਾਂ ਉਹ ਰਾਖਵੀਆਂ ਹੋਣਗੀਆਂ। ਇਹ ਵਿਵਸਥਾ ਤੇਈ ਜੂਨ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਗਈ ਹੈ। ਇੱਥੇ ਦੱਸਣਯੋਗ ਹੈ ਕਿ ਇਹ ਰਾਖਵਾਂਕਰਨ ਜੱਜਾਂ ਲਈ ਨਹੀਂ, ਸਿਰਫ ਜੱਜਾਂ ਵਾਸਤੇ ਹੀ ਜਿਹੜਾ ਰਾਖਵਾਂਕਰਨ ਨਹੀਂ ਰੱਖਿਆ ਗਿਆ, ਠੀਕ ਹੈ ਜੀ, ਬਲਕਿ ਇਹ ਰਾਖਵਾਂਕਰਨ ਵੱਖ-ਵੱਖ ਅਹੁਦਿਆਂ ਲਈ, ਜਿਵੇਂ ਕਿ ਸੀਨੀਅਰ ਨਿੱਜੀ ਸਹਾਇਕ, ਸਹਾਇਕ ਲਾਇਬ੍ਰੇਰੀਅਨ, ਜੂਨੀਅਰ ਕੋਰਟ ਸਹਾਇਕ, ਜੂਨੀਅਰ ਕੋਰਟ ਸਹਾਇਕ cum junior programmer, junior court attendant ਅਤੇ ਚੈਂਬਰ ਅਟੈਂਡੈਂਟਸ, ਠੀਕ ਹੈ ਜੀ। ਭਾਵ ਜੱਜ ਤੋਂ ਲੈ ਕੇ ਨੀਚੇ ਤੱਕ ਜਿੰਨੀਆਂ ਵੀ ਪੋਸਟਾਂ ਬਣਦੀਆਂ ਨੇ, ਉੱਥੋਂ ਤੱਕ ਜਿਹੜਾ ਉਹ ਰਾਖਵਾਂਕਰਨ ਰੱਖਿਆ ਗਿਆ। ਸੋ ਪਹਿਲੀ ਵਾਰ ਜਿਹੜਾ ਉਹ ਫੈਸਲਾ ਜੇ ਗਰੀਬ ਤਬਕੇ ਦੇ ਵਿੱਚ ਆਇਆ, ਤਾਂ ਸੁਪਰੀਮ ਕੋਰਟ ਦਾ ਇਹ ਫੈਸਲਾ ਸੁਣ ਕੇ ਜਿਹੜਾ ਹੈਗਾ ਵਧੀਆ ਲੱਗਿਆ ਕਿ ਪਹਿਲੀ ਵਾਰ ਕਿਸੇ ਨੇ ਜਿਹੜਾ ਉਹ ਗਰੀਬ ਤਬਕੇ ਦੇ ਲਈ ਇੰਨਾ ਕੀਤਾ ਹੈ, ਕਿਉਂਕਿ ਅਕਸਰ ਆਪਾਂ ਦੇਖਿਆ ਕਿ ਗਰੀਬ ਤਬਕੇ ਨੂੰ ਦਬਾਉਣ ਦੀ ਉਹ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਹੋਣਗੇ, ਉਹ ਇਸ ਜਿਹੜੀ ਰਿਜ਼ਰਵੇਸ਼ਨ ਦੇ ਹੱਕ ਵਿੱਚ ਨਹੀਂ ਹੋਣਗੇ, ਪਰ ਸੰਵਿਧਾਨ ਦੇ ਅਕੋਰਡਿੰਗ ਜੇਕਰ ਦੇਖਿਆ ਜਾਵੇ ਤਾਂ ਉਹਨਾਂ ਦਾ ਹੱਕ ਹੈ ਜਿਹੜਾ ਉਹ ਬਣਦਾ। ਠੀਕ ਹੈ ਜੀ। ਸੋ ਜ਼ਿਆਦਾ ਇਸ ਬਾਰੇ ਆਪਾਂ ਗੱਲ ਨਹੀਂ ਕਰਦੇ ਕਿਉਂਕਿ ਇਹ ਬਹਿਸ ਦਾ ਮੁੱਦਾ ਬਣ ਜਾਂਦਾ। ਸੋ ਕਿਰਪਾ ਕਰਕੇ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ ਜਿਹੜੇ ਕਿਸੇ ਵੀ ਰਿਜ਼ਰਵ ਕੈਟਾਗਰੀ ਨਾਲ ਸੰਬੰਧ ਰੱਖਦੇ ਹੈ, ਕਿਉਂਕਿ ਜੇਕਰ ਕੋਈ ਵੀ ਭੈਣ ਭਰਾ ਕਿਸੇ ਤਰ੍ਹਾਂ ਦੀ ਤਿਆਰੀ ਕਰ ਰਿਹਾ ਹੈ ਜਾਂ ਉਸ ਦਾ ਕੋਈ ਸੁਪਨਾ ਹੈ, ਠੀਕ ਹੈ ਜੀ, ਤਾਂ ਉਹਨਾਂ ਲਈ ਇੱਕ ਬਹੁਤ ਵੱਡੀ ਜਿਹੜੀ ਉਹ ਪ੍ਰਾਪਤੀ ਹੈ, ਬਹੁਤ ਵੱਡੀ ਜਿਹੜੀ ਖੁਸ਼ਖਬਰੀ ਵਾਲੀ ਗੱਲ ਹੈ ਕਿ ਹੁਣ ਉਹਨਾਂ ਨੂੰ ਵੀ ਜਿਹੜਾ ਉਹ ਰਾਖਵਾਂਕਰਨ ਸੁਪਰੀਮ ਕੋਰਟ ਦੇ ਵਿੱਚ ਜਿੰਨੀ ਵੀ ਭਰਤੀ ਕੋਈ ਵੀ ਆਉਂਦੀ ਹੈ, ਠੀਕ ਹੈ, ਉਹ ਦਿੱਤਾ ਜਾਊਗਾ। ਸੋ ਕਿਰਪਾ ਕਰਕੇ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਇਨਸਾਨੀਅਤ ਦੇ ਤੌਰ 'ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਜਿਹੜਾ ਜਾਤੀ ਇੱਕ ਅਲੱਗ ਮੁੱਦਾ ਹੈ। ਸਭ ਤੋਂ ਪਹਿਲਾਂ ਆਪਾਂ ਇੱਕ ਇਨਸਾਨ ਅਤੇ ਇਨਸਾਨੀਅਤ ਇਨਸਾਨ ਦਾ ਸਭ ਤੋਂ ਵੱਡਾ ਜਿਹੜਾ ਉਹ ਫਰਜ਼ ਬਣਦਾ, ਠੀਕ ਹੈ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ, ਜਾਣਨ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।